ਜੇਕਰ ਤੁਸੀਂ ਘਰ ਵਿੱਚ ਗੈਸ ਗੀਜ਼ਰ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਲਈ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਅੰਮ੍ਰਿਤਸਰ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬੀਤੀ ਰਾਤ ਗੈਸ ਸਿਲੰਡਰ ਇੱਕ ਘਰ ਦੇ ਵਿੱਚ ਫਟ ਗਿਆ, ਜਿਸ ਤੋਂ ਬਾਅਦ ਘਰ ਦੇ ਵਿੱਚ ਹਫੜਾ ਦਫੜੀ ਮਚ ਗਈ ਔਰ ਜਿਹੜੀ ਦੀਵਾਰਾਂ ਹੈਗੀਆਂ ਸੀ ਉਹਦੇ ਵਿੱਚ ਜਿਹੜੀ ਕਿ ਤਰੇਲਾਂ ਆ ਗਈਆਂ ਤੇ ਇੱਕ ਵਿਅਕਤੀ ਵੀ ਜਿਹੜਾ ਹੈਗਾ ਆ ਉਹ ਜ਼ਖਮੀ ਹੋ ਗਿਆ, ਜਿਹਨੂੰ ਤੁਰੰਤ ਹੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਪਰਿਵਾਰਕ ਮੈਂਬਰਾਂ ਵੱਲੋਂ ਇਸ ਬਾਰੇ ਕੋਈ ਵੀ ਜਾਣਕਾਰੀ ਤਾਂ ਨਹੀਂ ਦਿੱਤੀ, ਲੇਕਿਨ ਇਲਾਕਾ ਨਿਵਾਸੀ ਕੁਛ ਹੈਗੇ ਜਿਨ੍ਹਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਜਾ ਰਿਹਾ ਹੈਗਾ ਕਿ ਇੱਕ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਹੈਗਾ ਗੈਸ ਸਿਲੰਡਰ ਉਹ ਫਟਿਆ ਹੈਗਾ ਆ, ਗੈਸ ਗੀਜ਼ਰ ਫਟਿਆ ਹੈਗਾ, ਸੌਰੀ, ਗੈਸ ਗੀਜ਼ਰ ਫਟਿਆ ਹੈਗਾ, ਜਿਹਦੇ ਕਰਕੇ ਇਹ ਜਿਹੜਾ ਹੈਗਾ ਹਾਦਸਾ ਜਿਹੜਾ ਵਾਪਰ ਗਿਆ ਹੈਗਾ। ਦੂਜੀ ਗੱਲ, ਗੱਡੀ ਵੀ ਕਾਫੀ, ਉਹਨਾਂ ਦੀ ਕਾਰ ਵੀ ਨੁਕਸਾਨੀ ਗਈ ਹੈਗੀ ਆ। ਕਿ ਜੇ ਆਪਾਂ ਗੱਲ ਕਰੀਏ ਪੁਲਿਸ ਅਧਿਕਾਰੀਆਂ ਦੀ, ਉਹਨਾਂ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਕਿ ਗੈਸ ਗੀਜ਼ਰ ਜਿਹੜਾ ਹੈਗਾ ਸੀ ਉਹ ਫਟਣ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਅੱਗ ਲੱਗੀ, ਸਾਨੂੰ ਸੂਚਨਾ ਮਿਲੀ ਸੀ। ਹੁਣ ਅਸੀਂ ਜਾਂਚ ਕਰਦੇ ਪਏ ਕਿ ਕਿੰਨਾ ਕਾਰਨਾਂ ਕਰਕੇ ਜਿਹੜਾ ਗੈਸ ਗੀਜ਼ਰ ਹੈਗਾ ਸੀ ਉਹਦੇ ਨਾਲ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੀ ਹੈਗੀ ਇੰਨੀਆਂ ਬਿਲਡਿੰਗ ਦੇ ਵਿੱਚ ਤਰੇਲਾਂ ਵੀ ਆਈਆਂ ਔਰ ਇੱਕ ਜਿਹੜਾ ਵਿਅਕਤੀ ਜ਼ਖਮੀ ਹੈਗਾ ਉਹਦਾ ਜੇਰੇ ਇਲਾਜ ਵੀ ਚੱਲਦਾ ਪਿਆ ਹੈਗਾ ਆ। ਲੇਕਿਨ ਕਿਤੇ ਨਾ ਕਿਤੇ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਕਿ ਅੱਜ ਕੱਲ੍ਹ ਗੈਸ ਗੀਜ਼ਰ ਹਰੇਕ ਘਰ ਦੇ ਵਿੱਚ ਜਿਹੜਾ ਹੈਗਾ ਆ ਉਹ ਹੈਗਾ ਆ, ਕਿ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਪੈ ਗਈਆਂ ਤੇ ਫਿਰ ਤੇ ਪਰਿਵਾਰ ਦੀ ਸੇਫਟੀ ਤਾਂ ਕੁਝ ਵੀ ਨਹੀਂ ਰਹਿ ਗਈ, ਕਿਉਂਕਿ ਘਰ ਦੇ ਅੰਦਰ ਹੀ ਅੱਗ ਲਗਾਇਆ ਹੁੰਦਾ, ਬਾਥਰੂਮ ਦੇ ਵਿੱਚ ਲਗਾਇਆ ਹੁੰਦਾ। ਕੀ ਕਾਰਨ ਹੈਗੇ ਸੀ ਇਸ ਨਾਲ ਹਾਦਸਾ ਜਿਹੜਾ ਹੋਇਆ, ਇਹ ਤੇ ਸੋਚਣ ਵਾਲੀ ਗੱਲ ਹੈਗੀ। ਲੇਕਿਨ ਕਿਤੇ ਨਾ ਕਿਤੇ ਜਿਹੜਾ ਵੀ ਇਹ ਵੀਡੀਓ ਦੇਖ ਰਿਹਾ ਹੈਗਾ ਆ, ਅਸੀਂ ਖੁਦ ਬਣਾ ਰਹੇ ਹੈਗੇ ਆ ਤੇ ਰੋਂਗਟੇ ਜ਼ਰੂਰ ਇੱਕ ਵਾਰੀ ਖੜੇ ਹੋ ਚੁੱਕੇ ਹੈਗੇ ਆ, ਕਿਉਂਕਿ ਸਾਡੇ ਘਰਾਂ ਦੇ ਵਿੱਚ ਵੀ ਇਹਨਾਂ ਗੈਸ ਗੀਜ਼ਰ ਦਾ ਇਸਤੇਮਾਲ ਕੀਤਾ ਜਾਂਦਾ। ਇਸ ਤਰ੍ਹਾਂ ਤੇ ਫਿਰ ਹਰ ਵਕਤ ਤਾਂ ਡਰ ਦਾ ਮਾਹੌਲ ਹੀ ਬਣਿਆ ਰਹੇਗਾ। ਤੁਸੀਂ ਕੀ ਕਹਿਣਾ ਇਸ ਬਾਰੇ, ਜ਼ਰੂਰ ਆਪਣੀ ਰਾਏ ਦਿਓ, ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ।
ਗ੍ਰੀਨਫੀਲਡ ਵਾਸੀ ਹਾਂ ਮੈਂ। ਜਿਸ ਘਰ 'ਚ ਵਾਰਦਾਤ ਹੋਈ ਹੈ ਜਾਂ ਵਾਕਿਆ ਹੋਇਆ, 223C Greenfield, ਇਹਨਾਂ ਦੇ ਘਰ ਬਲਾਸਟ ਹੋਇਆ, ਧਮਾਕਾ ਹੋਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਹਾਂ। ਸਾਡੇ ਪਹੁੰਚਣ ਤੱਕ ਸਰਦਾਰ ਦਲਜੀਤ ਸਿੰਘ ਹੁਣਾਂ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਸੀ।
ਕੀ ਹੋਇਆ ਸੀ ਉਹਨਾਂ ਨੂੰ?
ਬਰਮ ਨਹੀਂ ਹੋਇਆ ਜੀ, ਧਮਾਕੇ ਦੀ ਸਮਝ ਨਹੀਂ ਲੱਗੀ ਜੀ। ਫਾਇਰ ਬ੍ਰਿਗੇਡ ਵਾਲੇ ਵੀ ਆਏ ਨੇ, ਪੁਲਿਸ ਵਾਲੇ ਵੀ ਆਏ ਨੇ, ਸਦਰ ਤੋਂ ਵੀ ਆਏ ਨੇ, ਪਰ ਉਹਨਾਂ ਨੂੰ ਵੀ ਅਸੀਂ ਕਿਹਾ ਜੀ ਸਿਲੰਡਰ ਫਟਿਆ। ਜਦੋਂ ਅੰਦਰ ਉਹ ਲੰਘੇ ਤੇ ਸਿਲੰਡਰ ਐਜ it is ਸਬੂਤਾ C, cylinder ਫਟਿਆ ਨਹੀਂ।
ਗੈਸ ਲੀਕ ਹੋ ਰਹੀ ਸੀ?
ਹਾਂਜੀ?
ਕੋਈ ਗੈਸ ਲੀਕ ਵਗੈਰਾ ਹੋ ਰਹੀ ਸੀ?
ਕੋਈ ਗੈਸ ਸਮਝ ਨਹੀਂ ਲੱਗੀ ਕਿ ਇਹ ਹੋਇਆ ਕੀ ਹੈ ਜੀ।
ਕਿੰਨੇ ਜਾਣੇ ਰਹਿੰਦੇ ਸੀ ਘਰ?
ਘਰ ਵਾਲੇ ਇਸ ਪੋਜੀਸ਼ਨ 'ਚ ਹੈ ਹੀ ਨਹੀਂ ਅਜੇ, ਕਿਉਂਕਿ ਉਹਨਾਂ ਨੂੰ ਇੰਨਾ ਕੁ ਸਦਮੇ 'ਚ ਨੇ ਕਿ ਉਹ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਕਿਸੇ ਨੂੰ ਕਹਿਣਾ ਕੀ ਹੈ।
ਕਿੰਨੇ ਲੋਕ ਰਹਿੰਦੇ ਆ ਇਸ ਤਰ੍ਹਾਂ ਘਰ ਦੇ?
ਟੋਟਲ 6 ਮੈਂਬਰ ਜੀ।
ਤੇ ਇੰਜਰਡ ਕਿੰਨੇ ਹੋਏ, ਜ਼ਖਮੀ ਕਿੰਨੇ?
ਇੱਕ ਮੈਂਬਰ।
ਅੰਕਲ, ਕਿੰਨਾ ਕੁ ਨੁਕਸਾਨ ਹੈ? ਦੀਵਾਰਾਂ ਵਗੈਰਾ ਕਿੰਨਾ ਪਾਟ?